ਭਾਰਤੀ ਜਨਤਾ ਪਾਰਟੀ ਆਪਣੇ ਕਾਂਗਰਸ ਵਾਂਗ ਸਾਰੇ ਵੱਡੇ ਚਿਹਰੇ ਉਤਾਰਨ ਤੇ ਆਮਾਦਾ ਹੋਈ ਫਿਰਦੀ ਹੈ। ਸੋ ਇਹ ਵੀ ਇੱਕ ਪਹਿਲੂ ਨਾਲ ਐਡਰੈਸ ਕਰ ਦਿਓ। ਹੋਰ ਵੀ ਕੁਝ ਲੋਕਾਂ ਦੇ ਇਸ ਵੇਲੇ ਪਾਰਟੀਆਂ ਚੋਂ ਛਾਲ ਮਾਰਨ ਦੇ ਟ੍ਰੈਂਡ ਆ ਰਹੇ ਨੇ, ਸੋ ਕਾਈਂਡਲੀ ਇਹਨੂੰ ਗੱਲ ਨੂੰ ਅੱਗੇ ਵਧਾ ਦਿਓ।
ਅੰਮ੍ਰਿਤਸਰ ਤਾਂ ਜੇ ਹੁਣ ਜੇ ਸੰਧੂ ਸਾਹਿਬ ਨੂੰ ਲਿਆਂਦਾ ਹੀ ਹੈ ਸਾਰਾ ਕੁਝ ਸ਼ਿੰਗਾਰ ਕੇ, ਤਾਂ ਲਾਜ਼ਮੀ ਲੱਗਦਾ ਇਹੀ ਹੈ ਕਿ ਉਹਨਾਂ ਚੋਂ ਵੈਸੇ ਤਾਂ ਇੱਕ ਚਰਚਾ ਇਹ ਵੀ ਚੱਲਦੀ ਸੀ ਕਿ ਜੇ ਕਾਂਗਰਸ ਨੇ ਟਿਕਟ ਨਾ ਦਿੱਤਾ ਤਾਂ ਸੋਨੀ ਵੀ ਕੈਂਡੀਡੇਟ ਹੋ ਸਕਦੇ ਨੇ ਬੀਜੇਪੀ ਦੇ। ਪਤਾ ਨਹੀਂ ਹੁਣ ਜਿੰਨਾ ਚਿਰ ਅਨਾਉਂਸਮੈਂਟ ਨਹੀਂ ਹੁੰਦੀ, ਇਹ ਪਤਾ ਨਹੀਂ ਲੱਗ ਸਕਦਾ ਕਿ ਕੀ ਹੈ, ਕਿਤੇ ਹੋਰ ਐਡਜਸਟ ਕਰ ਦੇਣ ਕਿਸੇ ਹੋਰ ਬੰਦੇ ਨੂੰ।
ਨਹੀਂ, ਸਰਦਾਰ ਹਮੀਰ ਸਿੰਘ ਜੀ, ਗ੍ਰੀਨ ਐਵਨਿਊ ਅੰਮ੍ਰਿਤਸਰ ਦਾ ਪੌਸ਼ ਏਰੀਆ, ਉੱਥੇ ਸਮੁੰਦਰੀ ਹਾਊਸ ਦੇ ਵਿੱਚ ਲਗਾਤਾਰ ਟੈਂਟ ਲੱਗੇ ਹੋਏ ਆ, ਲੰਘਦੇ ਆਉਂਦਿਆਂ ਪਤਾ ਲੱਗ ਜਾਂਦਾ, ਉੱਥੇ ਕੁਰਸੀਆਂ ਬਹੁਤ ਲੱਗੀਆਂ ਹੋਈਆਂ, ਸ਼ਮਿਆਨੇ, ਔਰ ਆਵਾਜਾਈ ਕਾਫੀ ਖੂਬ ਆ। ਸਮੁੰਦਰੀ ਸਾਹਿਬ ਤਰਨਜੀਤ ਸਿੰਘ ਸੰਧੂ ਤਾਂ ਮੈਨੂੰ ਲੱਗਦਾ ਉਹ ਡਿਕਲੇਅਰਡ ਹੀ ਨੇ।
ਨਹੀਂ, ਚੰਗੀ ਗੱਲ ਹੈ ਡਿਕਲੇਅਰ ਨੇ, ਪਰ ਪੋਲੀਟੀਕਲ ਪਾਰਟੀਆਂ ਦਾ ਪਤਾ ਨਹੀਂ, ਜਿਹੜੇ ਦਿਨ ਨਾ ਕਾਗਜ਼ ਭਰ ਕੇ ਜਿਹੜੇ ਦਿਨ ਸਿੰਬਲ ਮਿਲਣਾ ਹੁੰਦਾ, ਉਸ ਦਿਨ ਵੀ ਵਿਡਰਾ ਹੋ ਜਾਂਦਾ ਲੈਟਰ ਕਈ ਵਾਰ ਪੋਲੀਟੀਕਲ ਧਿਰਾਂ ਦੇ ਵਿੱਚ, ਇਹ ਪਤਾ ਕੁਝ ਨਹੀਂ ਹੁੰਦਾ। ਇਸ ਲਈ ਜਿੰਨਾ ਚਿਰ ਉਹ ਕਹਿੰਦੇ ਨੇ ਨਾ ਨਿਹੰਗ ਦੀ ਕੁੜੀ ਵਾਲਾ ਆਉਣ ਹੁੰਦਾ, ਜਿੰਨਾ ਚਿਰ ਡੋਲੀ ਤੁਰ ਨਾ ਜਾਏ ਓਨਾ ਚਿਰ ਫਿਰ ਵੀ 1% ਸੰਭਾਵਨਾ ਰੱਖਣ ਦੀ ਲੋੜ ਹੁੰਦੀ ਹੈ ਪੋਲਿਟਿਕਸ ਦੇ ਵਿੱਚ, ਕਿਉਂਕਿ ਬਹੁਤ ਨਿਟੀ ਗ੍ਰਿਟੀਆਂ ਚੱਲਦੀਆਂ ਨੇ, ਬਹੁਤ ਟਫ ਮੁਕਾਬਲੇ ਨੇ ਦੁਨੀਆ ਦੇਸ਼ ਪੱਧਰ ਦੇ ਉੱਤੇ ਇਸ ਵਾਰ।
ਬਿਲਕੁਲ।
ਪਰ ਠੀਕ ਹੈ, ਕਿਉਂਕਿ ਉਹਨਾਂ ਨੂੰ ਲਿਆਂਦਾ ਤਾਂ ਇਸੇ ਕਰਕੇ ਗਿਆ ਤੇ ਉਹ ਆਏ ਵੀ ਇਸੇ ਕਰਕੇ ਨੇ, ਉਹ ਹੋਣਗੇ। ਪਰ ਜੇ ਕਾਂਗਰਸ ਨੇ ਸੋਨੀ ਉਹਨਾਂ ਨੂੰ ਇੱਧਰ ਕੀਤਾ, ਸੋਨੀ ਨੇ ਦਬਦਬਾ ਕੀਤਾ ਕਿ ਨਹੀਂ ਤਾਂ ਮੈਂ ਇੰਡੀਪੈਂਡੈਂਟ ਖੜਦਾ, ਨਹੀਂ ਦੇ ਦਿਓ ਤੁਸੀਂ, ਤਾਂ ਬਹੁਤ ਕੁਝ ਬਦਲ ਜਾਂਦਾ, ਕਿਤੇ ਹੋਰ ਇੱਧਰ ਉੱਧਰ ਵੀ ਚੀਜ਼ਾਂ ਹੋ ਜਾਂਦੀਆਂ।
ਤੇ ਉਹਦੇ ਚ ਸਰਦਾਰ ਹਮੀਰ ਸਿੰਘ ਜੀ ਇੱਕ ਇਕੁਏਸ਼ਨ ਵੀ ਦੇਖੀ ਜਾਂਦੀ ਹੈ ਨਾ, ਕਿਉਂਕਿ ਬੀਜੇਪੀ ਤਾਂ ਹਿੰਦੂ ਵੋਟ ਤੇ ਟੇਕ ਲਾ ਕੇ ਬੈਠੀ ਹੈ, ਕੈਂਡੀਡੇਟ ਉਹਨਾਂ ਦਾ ਸਿੱਖ ਆ। ਜੇ ਕਾਂਗਰਸ ਇਸ ਗਣਿਤ ਨੂੰ ਆਪਣੇ ਤਰੀਕੇ ਨਾਲ ਭੁਨਾਉਣ ਦਾ ਯਤਨ ਕਰੇ ਤਾਂ ਉਹ ਆਪਣਾ ਸਿੱਖ ਕੈਂਡੀਡੇਟ ਬਦਲ ਕੇ ਤੇ ਜੇ ਉਹ ਸੋਨੀ ਤੇ ਚਲੇ ਜਾਂਦੇ, ਓਪੀ ਸੋਨੀ ਤੇ, ਇਸ ਤਰ੍ਹਾਂ ਦੀਆਂ ਇਕੁਏਸ਼ਨਸ ਤੇ ਵੀ ਕੰਮ ਹੋ ਰਿਹਾ ਪਤਾ ਲੱਗਿਆ। ਪਰ ਫਿਰ ਕੀ ਕੁਲਦੀਪ ਧਾਲੀਵਾਲ ਨੂੰ ਵਾਪਸ ਮੰਤਰਾਲਾ ਵੇਖਣ ਲਈ ਸੱਦ ਲਿਆ ਜਾਊਗਾ ਔਰ ਔਜਲਾ ਸਾਹਿਬ ਪੁਰਾਣੀ ਦੋਸਤੀ ਮੁੱਖ ਮੰਤਰੀ ਨਾਲ ਉਹ ਕੰਮ ਕਰ ਜੂ, ਫਿਰ ਇਹ ਅਧਿਕਾਰਤ ਕੈਂਡੀਡੇਟ ਵੀ ਹੋ ਸਕਦੇ ਜੀ ਆਮ ਆਦਮੀ ਪਾਰਟੀ ਦੇ? ਇਹ ਸਵਾਲ ਵੀ ਉੱਥੇ ਐਡਰੈਸ ਹੋ ਰਿਹਾ ਜੀ।
ਦੇਖੋ, ਜੇ ਤਾਂ ਉਹ ਤਾਂ ਹੋਏਗਾ ਜੇਕਰ ਕਾਂਗਰਸ ਨੇ ਇੱਕ ਦੋ ਦੀ ਹੋਰ ਬਲੀ ਲੈ ਲਈ ਜਿਨ੍ਹਾਂ ਨੂੰ ਨਹੀਂ ਦਿੱਤੀ ਟਿਕਟ ਸਿਟਿੰਗ, ਜੇ ਨਾ ਆਏ ਉਹ ਤਾਂ ਹੀ ਹੈ ਆਪਸ਼ਨ, ਤਾਂ ਹੈ, ਨਹੀਂ ਤਾਂ ਮੇਰੇ ਖਿਆਲ ਨਹੀਂ ਹੋਏਗੀ। ਪਰ ਨਾਲ ਦੀ ਨਾਲ ਇੱਕ ਇਹ ਹੈ ਨਾ ਵੀ ਤੁਸੀਂ ਉਲਟਾ ਦੇਖੋ, ਬੀਜੇਪੀ ਤੇ ਅਕਾਲੀਆਂ ਦਾ ਹਿੰਦੂ ਸਿੱਖ ਭਾਈਚਾਰੇ ਦਾ ਆਪਸੀ ਕੰਟਰੈਕਟ ਸੀਗਾ, ਸਮਝੌਤਾ ਸੀ, ਤੇ ਅਕਾਲੀ ਤਾਂ ਹਿੰਦੂ ਕੈਂਡੀਡੇਟ ਦੇ ਰਹੇ ਨੇ ਤੇ ਬੀਜੇਪੀ ਸਿੱਖ ਕੈਂਡੀਡੇਟ ਦੇ ਰਹੀ ਹੈ।
ਜੀ।
ਜੇਕਰ ਅਨਿਲ ਜੋਸ਼ੀ ਹੀ ਕੈਂਡੀਡੇਟ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਕਿ ਐਲਾਨੇ ਵਰਗੇ ਹੀ ਨੇ, ਆਫੀਸ਼ੀਅਲੀ ਐਲਾਨ ਤਾਂ ਅੱਜ ਹੋਣਾ ਹੈ, ਤਾਂ ਉਹਨਾਂ ਕੋਲ ਤਾਂ, ਔਰ ਬੀਜੇਪੀ ਚੋਂ ਆਏ ਨੇ ਉਹ ਨਾਲ, ਇਹ ਵੀ ਹੈ ਇੱਕ ਗੱਲ।
ਜੀ।
ਇਹਦਾ ਮਤਲਬ ਪੁਰਾਣੇ ਸੰਬੰਧ ਵੀ ਤਾਂ ਹੁੰਦੇ ਹੀ ਨੇ ਬੰਦਿਆਂ ਦੇ ਕੁਛ ਨਾ ਕੁਛ। ਇਸ ਕਰਕੇ ਇਹ ਪਤਾ ਨਹੀਂ ਦੋ ਦੋ ਹਿੰਦੂ ਹੋ ਜਾਣਗੇ, ਦੋ ਦੋ ਸਿੱਖ ਹੋ ਜਾਣਗੇ, ਫਿਰ ਕਿੱਧਰ ਕੀ ਗੋਲਾ ਪਏਗਾ, ਇਹਦਾ ਵੀ ਕੋਈ ਗੱਲ ਅਜੇ ਅੱਗੇ ਵਧਣ ਦਾ ਜਿਹੜਾ ਸਵਾਲ ਹੈ। ਫਿਰ ਗੁਰਦਾਸਪੁਰ ਦਾ ਸਵਾਲ ਹੈ। ਗੁਰਦਾਸਪੁਰ ਦੇ ਵਿੱਚ ਮੇਰੇ ਖਿਆਲ ਹੈ ਬੀਜੇਪੀ ਆਪਣੇ ਕੇਡਰ ਚੋਂ ਕਿਸੇ ਨੂੰ ਦੇਗੀ ਪੁਰਾਣੇ ਚੋਂ, ਉਹਦੀ ਸਥਿਤੀ ਕੀ ਰਹਿੰਦੀ ਹੈ, ਜਾਂ ਕੋਈ ਸੈਲੀਬ੍ਰਿਟੀ ਤੇ ਹੀ ਗੇਮ ਖੇਡੇਗੀ ਕਿ ਕੋਈ ਹੋਰ ਲੱਭਿਆ ਜਾਏ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਹਿਲਾਂ ਇੱਕ ਵਾਰ ਕੰਗਣਾ ਰਣੌਤ ਦਾ ਵੀ ਨਾਮ ਚੱਲਣ ਲੱਗ ਗਿਆ ਸੀ, ਪਹਿਲਾਂ ਚੰਡੀਗੜ੍ਹ, ਫਿਰ ਉੱਥੇ, ਫਿਰ ਉਹ ਇੱਧਰ ਉੱਧਰ ਹੋ ਗਿਆ। ਚਲੋ ਤਾਂ ਮੰਡੀ ਹੁਣ ਕਲੀਅਰ ਹੋ ਗਿਆ, ਮੰਡੀ ਹਲਕੇ ਦੇ ਵਿੱਚ ਚਲੇ ਗਏ ਨੇ। ਹੋਰ ਕੌਣ ਹੋ ਸਕਦੇ ਨੇ ਜਾਂ ਨਹੀਂ ਹੋ ਸਕਦੇ? ਜੇਕਰ ਮੈਨੂੰ ਲੱਗਦਾ ਕਿ ਬੀਜੇਪੀ ਦਾ ਜਿਹੜਾ ਆਪਣਾ ਕੇਡਰ ਹੈ ਫਿਰ ਪੁਰਾਣਾ, ਉਹਦੇ ਕੋਲ ਕੀ ਜਾਊਗਾ? ਇਹ ਤਾਂ ਸਾਰੀ ਜੇ ਐਂ ਦੇਖਦੇ ਫਿਰਦੇ ਆਪਾਂ ਗੇੜਾ ਕੱਢ ਲਈਏ ਤਾਂ ਸਾਰੀ ਕਾਂਗਰਸ ਹੈ, ਫਿਰ ਕਾਂਗਰਸ ਕਾਂਗਰਸ ਨਾਲ ਲੜੂਗੀ।
ਨਹੀਂ, ਫਿਰ ਇੱਥੇ ਸਰਦਾਰ ਹਮੀਰ ਸਿੰਘ ਜੀ, ਅਸ਼ਵਨੀ ਸ਼ਰਮਾ ਜਿਹੜੇ ਪਹਿਲਾਂ ਪ੍ਰਧਾਨ ਸੀ, ਜਿਨ੍ਹਾਂ ਦੀ ਕੁਰਸੀ ਲਈ ਜਾਖੜ ਸਾਹਿਬ ਨੇ, ਉਹਨਾਂ ਨੂੰ ਵੀ ਮੰਨਿਆ ਜਾ ਰਿਹਾ ਕਿ ਪਠਾਨਕੋਟ ਏਰੀਏ 'ਚ ਆਪਣਾ ਅਸਰ ਉਸਰ ਰੱਖਦੇ ਆ, ਸ਼ਾਇਦ ਉਹਨਾਂ ਨੂੰ ਨਾ ਕਿਤੇ ਉਤਾਰ ਲੈਣ ਕਿ ਬੜੇ ਚਿਰ ਹੋ ਗਿਆ ਬਾਹਰੋਂ, ਕਿਉਂਕਿ ਕਾਂਗਰਸ ਦੇ ਅਮਰਦੀਪ ਸਿੰਘ ਚੀਮਾ ਨੇ ਇਹ ਕੰਪੇਨ ਹੀ ਭਖਾਈ ਹੋਈ ਹੈ ਕਿ ਇਹ ਦੇਖੋ ਜੀ ਬਾਹਰ ਦਾ ਕੈਂਡੀਡੇਟ ਕਿਉਂ ਹੋਵੇ। ਔਰ ਕਾਂਗਰਸ ਵੀ ਅਮਰਦੀਪ ਸਿੰਘ ਚੀਮਾ ਤਾਂ ਦਾਅਵੇਦਾਰ ਹੈਗੇ ਹੀ ਆ, ਉਹਨਾਂ ਨੇ ਕੁਝ 4-5 ਲੱਖ ਵੋਟਰਾਂ ਤੱਕ ਸਿੱਧੀ ਪਹੁੰਚ ਬਣਾਈ WhatsApp group ਬਣਾ ਕੇ, ਪਰ ਪਤਾ ਲੱਗਿਆ ਕਿ ਸੁਖਜਿੰਦਰ ਰੰਧਾਵਾ ਔਰ ਪ੍ਰਤਾਪ ਬਾਜਵਾ ਦੋਨੇ ਬਿਜ਼ੀ ਨੇ। ਤ੍ਰਿਪਤ ਰਜਿੰਦਰ ਬਾਜਵਾ ਜਾਂ ਇੱਕ ਅੱਧ ਹੋਰ ਕਾਂਗਰਸੀ ਦਾ ਵੀ ਰੌਲਾ ਪੈ ਰਿਹਾ ਕਿ ਤ੍ਰਿਪਤ ਰਜਿੰਦਰ ਬਾਜਵਾ ਨੂੰ ਵੀ ਕਹਿ ਸਕਦੇ ਵੀ ਤੁਸੀਂ ਆ ਜਾਓ ਜੀ, ਫਿਰ ਉਹੀ ਥੋੜ੍ਹੇ ਜਿਹੇ ਬਚਦੇ ਨੇ ਜਿਹੜੇ ਸਟੇਟ ਦੇ ਵਿੱਚ ਇੰਨੇ ਬਿਜ਼ੀ ਨਹੀਂ ਜੀ।
ਨਹੀਂ, ਵੈਸੇ ਤਾਂ ਮੈਨੂੰ ਇਹ ਲੱਗਦਾ ਕਿ ਉਹ ਬੀਜੇਪੀ ਤੇ ਹੋਏਗਾ, ਉਹ ਵਿਨੇਬਿਲਟੀ ਤਾਂ ਦੇਖੋਗੇ ਨਾ ਗੱਲ, ਐ ਨਹੀਂ ਹੈ ਕਿ ਸਾਡਾ ਹੀ ਦੇਤਾ ਜੀ ਫਲਾਨਾ ਜੋ ਵੀ ਦੇ ਦੇ ਦੋਗੇ। ਦੂਜੀ ਗੱਲ, ਹੁਣ ਬਾਹਰੀ ਤੇ ਅੰਦਰ ਦਾ ਨਾ ਇੱਕ ਜ਼ਮਾਨੇ ਤੱਕ ਇਹਦਾ ਬਹੁਤ ਵੱਡਾ ਫਰਕ ਪੈਂਦਾ ਸੀਗਾ, ਲੋਕ ਕਹਿੰਦੇ ਸੀ ਕਿ ਸਾਡਾ ਕੈਂਡੀਡੇਟ ਨਹੀਂ ਕਿੱਥੋਂ ਆ ਗਿਆ। ਹੁਣ ਤਾਂ ਰੌਲੇ ਹੀ ਮੁੱਕ ਗਏ ਇਹ ਕਿ ਉਹ ਕਹਿੰਦਾ ਮੈਨੂੰ ਦੇ ਦਿਓ, ਜਿਹਦੇ ਕੋਲ ਰਿਸੋਰਸ ਨੇ, ਜਿਹਦੇ ਕੋਲ ਪੈਸੇ ਨੇ, ਬਾਕੀ ਚੀਜ਼ਾਂ ਨੂੰ ਕਹਿੰਦਾ ਕਿਤੋਂ ਵੀ ਦੇ ਦਿਓ ਜੀ, ਟਿਕਟ ਦੇ ਦਿਓ। ਹੁਣ ਤਾਂ ਸਿਸਟਮ ਇਹ ਚੱਲਦਾ, ਹੁਣ ਤਾਂ ਅਸੈਂਬਲੀ 'ਚ ਵੀ ਇਹ ਚੱਲਣ ਲੱਗ ਗਿਆ, ਪਾਰਲੀਮੈਂਟ ਤਾਂ ਬਾਅਦ ਦੀ ਦੂਰ ਦੀ ਗੱਲ ਹੈ। ਤੇ ਪਹਿਲਾਂ ਕਿਹੜਾ ਬੀਜੇਪੀ ਕੋਈ ਅੰਦਰੋਂ ਲਿਆਈ ਸੀ ਬੰਦੇ ਜਿਹੜੇ ਸਾਰੇ ਕਦੇ ਆਏ ਨੇ। ਹਾਂ, ਬੀਜੇਪੀ ਨੂੰ ਡਿਸਪਲਿਨ ਦੇ ਨਾਂ ਤੇ ਚੁੱਪ ਕਰ ਜਾਣਗੇ ਅਸ਼ਵਨੀ ਸ਼ਰਮਾ ਹੋਣੀ, ਕੋਈ ਜ਼ਰੂਰੀ ਨਹੀਂ ਹੈ ਕਿ ਬਹੁਤ ਵੱਡਾ ਕੋਈ ਰਿਵੋਲਟ ਕਰ ਜਾਣਗੇ ਜੇਕਰ ਉੱਪਰਲੀ ਲੀਡਰਸ਼ਿਪ ਨੂੰ ਇਹ ਲੱਗੇਗਾ ਕਿ ਇਹ ਜਿੱਤ ਸਕਦੇ ਨੇ, ਨਹੀਂ ਜਿੱਤ ਸਕਦੇ, ਕੌਣ ਨੇ। ਪਰ ਮੈਨੂੰ ਇਹ ਲੱਗਦਾ ਕਿ ਜਿਹੜਾ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਵੀ ਫਿਰ ਕਾਫੀ ਜ਼ਿਆਦਾ ਟਫ ਫਾਈਟ ਹੋਏਗੀ।
ਅੱਛਾ, ਉੱਥੇ ਸਰਦਾਰ ਹਮੀਰ ਸਿੰਘ ਜੀ, ਕਵਿਤਾ ਖੰਨਾ ਜਿਹੜੇ ਕਿ ਵਿਨੋਦ ਖੰਨਾ ਦੇ ਮਰਹੂਮ ਦੇ ਪਤਨੀ ਨੇ, ਉਹ ਕਾਫੀ ਦੇਰ ਤੋਂ ਡੇਰਾ ਪਾ ਕੇ ਬੈਠੇ ਨੇ ਔਰ ਮੰਨਿਆ ਜਾ ਰਿਹਾ ਕਿ ਜੇ ਬੀਜੇਪੀ ਨੇ ਉਹਨਾਂ ਨੂੰ ਹਾਮੀ ਨਹੀਂ ਭਰੀ, ਅਸ਼ਵਨੀ ਸ਼ਰਮਾ ਜਾਂ ਕੋਈ ਹੋਰ ਆ ਜਾਂਦੇ ਆ, ਤਾਂ ਆਮ ਆਦਮੀ ਪਾਰਟੀ ਨੂੰ ਵੀ ਕੋਈ ਕੈਂਡੀਡੇਟ ਚਾਹੀਦਾ ਔਰ ਉਹ ਇਹਨਾਂ ਕੈਂਡੀਡੇਟਸ ਤੋਂ ਵਿੱਚ ਕਿਸੇ ਦੇ ਉੱਤੇ ਵੀ ਗੇਮ ਖੇਡ ਸਕਦੀ ਹੈ ਜੀ।
ਜਿਹੜਾ ਜੇ
ਉਹ ਕਵਿਤਾ ਖੰਨਾ ਨਾਲ ਵੀ ਗੱਲਬਾਤ ਕਹਿੰਦੇ ਅੰਦਰ ਖਾਤੇ ਥੋੜੀ ਬਹੁਤੀ ਚੱਲੀ ਹੈ ਕਈ ਪੱਧਰਾਂ ਤੇ।
ਆਮ ਆਦਮੀ ਪਾਰਟੀ ਕੋਲ ਤਾਂ ਪੰਜਾਂ ਦੇ ਕੈਂਡੀਡੇਟ ਜੇ ਨਹੀਂ ਹੈ, ਉਹ ਤਲਾਸ਼ ਹੀ ਰਹੇ ਨੇ ਕਿਤੋਂ, ਨਹੀਂ ਤਾਂ ਫਿਰ ਆਪਣੇ ਚੋਂ ਕਿਸੇ ਨੂੰ ਉਤਾਰਨਗੇ ਜੇਕਰ ਕੋਈ ਹੋਰ ਨਾ ਆਇਆ। ਲੱਭ ਤਾਂ ਰਹੇ ਹੀ ਨੇ ਜਿਹੜੀਆਂ ਬਾਕੀ ਸੀਟਾਂ 'ਚ, ਚਲੋ ਇੱਕ ਤਾਂ ਹੁਸ਼ਿਆਰਪੁਰ ਕਹਿੰਦੇ ਨੇ ਆ ਹੀ ਗਿਆ ਉਹਨਾਂ ਕੋਲ, ਜੇਕਰ ਉਹਨਾਂ ਨੂੰ ਮਤਲਬ ਉਤਾਰਨਾ ਹੋਇਆ ਉਸ ਪੱਧਰ ਤੇ। ਆਮ ਆਦਮੀ ਪਾਰਟੀ ਕੋਲ ਬਿਲਕੁਲ ਕ੍ਰਾਈਸਿਸ ਹੈ ਨੋਨ ਚਿਹਰਿਆਂ ਦਾ, ਜਿਹੜੇ ਚਿਹਰੇ ਜਾਣੇ ਪਛਾਣੇ ਉਸ ਲੈਵਲ ਦੇ ਉੱਤੇ ਨੇ।
ਜੀ।
ਤੇ ਆਮ ਆਦਮੀ ਪਾਰਟੀ ਵੈਸੇ ਰਾਘਵ ਚੱਢਾ ਦੀ ਪੰਜਾਬੀ ਕੁੜੀ ਨਾਲ ਮੈਰਿਜ ਹੋਈ ਹੈ ਤੇ ਉਹਨੂੰ ਜਾਣਦੇ ਵੀ ਨੇ, ਚੰਗਾ ਅਸਰ ਹੈ, ਉਹਦੇ ਤੇ ਕਿਉਂ ਨਹੀਂ ਪੱਤਾ ਖੇਡਦੀ ਵੀ, ਉਹਨੂੰ ਕਿਉਂ ਨਹੀਂ ਟਿਕਟ ਦੇ ਦਿੰਦੀ ਗੁਰਦਾਸਪੁਰ?
ਹਾਂ, ਇਹ ਗੱਲ ਕੁਝ ਤੁਸੀਂ ਪਤਾ ਨਹੀਂ ਕੀਤੀ ਆ।
ਤੇ ਜੇਕਰ ਗੱਲ ਇੰਨੀ ਉਹ ਕਰਨੀ ਹੈ ਤਾਂ ਤੁਸੀਂ ਉਹ ਤਾਂ ਕਰ ਹੀ ਸਕਦੇ ਹੋ, ਕਿਉਂ ਆਲੇ ਦੁਆਲੇ ਤੁਰੇ ਫਿਰਦੇ ਹੋ? ਤੁਹਾਡੇ ਕੋਲ ਸੈਲੀਬ੍ਰਿਟੀ ਹੈਗੀਆਂ ਨੇ, ਜੇਕਰ ਚਾਹੋ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਨਹੀਂ, ਹਮੀਰ ਸਿੰਘ ਜੀ, ਰਾਘਵ ਚੱਢਾ ਕਿਉਂ? ਫਿਰ ਪ੍ਰਨੀਤੀ ਚੋਪੜਾ ਨੂੰ ਹੀ ਉਤਾਰ ਲਓ, ਨਾਲੇ ਰਾਘਵ ਚੱਢਾ ਤਾਂ ਫ੍ਰੀ ਦੇ ਵਿੱਚ ਬਹਿ ਜਾਣ।
ਨਹੀਂ, ਮੈਂ ਪਰਨੀਤੀ ਚੋਪੜਾ ਦੀ ਉਹ ਗੱਲ ਕਰਦਾ, ਰਾਘਵ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ।
ਅੱਛਾ, ਓਕੇ ਓਕੇ, ਠੀਕ।
ਰਾਘਵ ਨੂੰ ਨਹੀਂ ਕਿਸੇ ਨੇ ਵੋਟ ਪਾਉਣੀ। ਪੰਜਾਬ ਵਾਲੇ ਬਾਹਲੇ ਜਵਾਈਆਂ ਦੇ ਪੱਖ 'ਚ ਨਹੀਂ ਹੁੰਦੇ, ਉਹ ਕਹਿੰਦੇ ਕੌਣ ਹੋ ਤੁਸੀਂ, ਤੇਰੇ ਵਰਗੇ 35 ਫਿਰਦੇ ਨੇ, ਕੁੱਟ ਵੀ ਦਿੰਦੇ ਨੇ।
ਹਾਂ,
ਪਰ ਕੁੜੀਆਂ ਦਾ ਫਿਰ ਵੀ ਖਿਆਲ ਰੱਖਦੇ ਨੇ ਥੋੜਾ ਬਹੁਤ, ਇੱਕ ਸਿਸਟਮ ਜਿਹਾ ਹੁੰਦਾ ਵੀ ਚਲੋ ਜੀ ਕਹਿ ਦੇਣਾ ਉਸ ਲੈਵਲ ਦੇ ਉੱਤੇ। ਪਰ ਹੁਣ ਦੇਖੋ ਕੀ ਹੁੰਦੇ ਨੇ, ਕਿਉਂਕਿ ਇਹਨਾਂ ਕੋਲ ਹੈ ਨਹੀਂ ਹੈ ਕੈਂਡੀਡੇਟ ਬਹੁਤ ਜ਼ਿਆਦਾ, ਤੇ ਕੈਂਡੀਡੇਟ ਤਾਂ ਕਿਤੋਂ ਲਿਆਉਣੇ ਪੈਣਗੇ।
ਅੱਛਾ ਸਰਦਾਰ ਹਮੀਰ ਸਿੰਘ ਜੀ, ਮੈਂ ਇੱਕ ਫੋਟੋ ਦੇਖ ਰਿਹਾ ਪਟਿਆਲੇ ਦੀ, ਬੜੀ ਦਿਲਚਸਪ ਫੋਟੋ ਆ। ਉਹ ਡਾਕਟਰ ਧਰਮਵੀਰ ਗਾਂਧੀ ਦਾ ਜ਼ਿਕਰ ਤੁਸੀਂ ਛੇੜਿਆ ਸੀ, ਚਰਚਾ ਬਹੁਤ ਵੱਡੀ ਹੋ ਗਈ। ਇਹਨਾਂ ਨੇ ਕਾਹਲੀ ਦੇ ਵਿੱਚ ਉਮੀਦਵਾਰ ਜਿਹੜੇ ਸੀਗੇ ਉੱਥੋਂ ਦੇ ਜਿੰਨੇ ਵੀ ਹਲਕਾ ਇੰਚਾਰਜ, ਲਾਲ ਸਿੰਘ ਦਾ ਮੁੰਡਾ ਵੀ ਮੈਂ ਦੇਖ ਰਿਹਾ ਇਹਦੇ 'ਚ, ਔਰ ਹਰਦਿਆਲ ਕੰਬੋਜ, ਮਦਨ ਲਾਲ ਜਲਾਲਪੁਰ, ਵਿਸ਼ਨੂੰ ਸ਼ਰਮਾ, ਪਤਾ ਨਹੀਂ ਹੋਰ ਕਿੰਨੇ, ਇਹ ਸਾਰੇ ਇਕੱਠੇ ਹੋ ਕੇ ਕਹਿੰਦੇ ਬਾਹਰਲੇ ਨੂੰ ਟਿਕਟ ਨਹੀਂ ਦੇਣੀ, ਪੈਰਾਸ਼ੂਟਰ ਨਹੀਂ ਚਾਹੀਦਾ, ਸਾਡੇ ਸਾਰਿਆਂ ਚੋਂ ਕਿਸੇ ਨੂੰ ਦੇ ਦਿਓ, ਅਸੀਂ ਰਲ ਕੇ ਲੜਾਂਗੇ।
ਨਹੀਂ, ਉਹ ਪਾਰਟੀ ਤਾਂ ਇਹ ਪੁੱਛੂਗੀ ਤੁਹਾਡੇ ਚੋਂ ਕੌਣ ਜਿੱਤਣ ਵਾਲਾ, ਤੁਸੀਂ ਆਪਦੀਆਂ ਅਸੈਂਬਲੀਆਂ ਤਾਂ ਹਾਰ ਗਏ, ਸਾਰਾ ਕੁਝ ਹਾਰ ਰਹੇ ਹੋ, ਤੇ ਕੀ ਅਸਰ ਕੀ ਹੈ? ਆਹ ਸਰਵੇ ਹੈ, ਸਰਵੇ ਤੁਹਾਡੇ ਨਾਂ ਤੇ ਨੇ। ਇਹ ਠੀਕ ਹੈ ਕਿ ਨਵਜੋਤ ਸਿੱਧੂ ਲਾਲ ਸਿੰਘ ਨੂੰ ਅੱਗੇ ਕਰ ਰਹੇ ਸੀਗੇ ਆਪਣੇ ਬਜਾਏ, ਉਹਨਾਂ ਨੇ ਕਿਹਾ ਸੀ ਨਵਜੋਤ ਸਿੱਧੂ ਲੜ ਲਏ। ਇਹਨਾਂ ਚੋਂ ਕਈ ਸੱਜਣ ਬਿਲਕੁਲ ਨਵਜੋਤ ਸਿੱਧੂ ਦੇ ਨਾਲ ਚੱਲਦੇ ਨੇ ਤੇ ਕਈ ਦੂਸਰੇ, ਕੋਈ ਆਪੋ ਆਪਣਾ ਗਰੁੱਪ ਹੈ, ਕਿਸੇ ਦਾ ਕੁਛ ਹੈ, ਕਿਸੇ ਦਾ ਕੁਛ ਹੈ। ਕੋਈ ਪੁਰਾਣੇ ਪਰਨੀਤ ਕੌਰ ਦੇ ਤੇ ਅਮਰਿੰਦਰ ਸਿੰਘ ਦੇ ਲੋਇਲ ਰਹੇ ਨੇ, ਇਹਨਾਂ ਚੋਂ ਕੰਬੋਜ ਹੋਣੀ ਜੱਜ ਕੇ ਸਾਰੇ ਦੇ ਸਾਰੇ, ਤੇ ਕੋਈ ਇੰਡੀਪੈਂਡੈਂਟ ਹੈਸੀਅਤ ਵਾਲਾ ਉਸ ਲੈਵਲ ਤੇ ਬੰਦਾ ਹਜੇ ਪਟਿਆਲੇ 'ਚ ਨਹੀਂ ਹੈ, ਕਿਉਂਕਿ ਉਹ ਮਹਾਰਾਜਿਆਂ ਦੀ ਛਤਰ ਛਾਇਆ ਹੇਠ ਹੀ ਰਹੇ ਨੇ, ਆਪ ਇੰਡੀਪੈਂਡੈਂਟ ਉੱਭਰੇ ਨਹੀਂ ਓਡੂ ਵੱਡੇ। ਹਾਂ, ਇਦੂ ਤਾਂ ਫਿਰ ਜ਼ਿਆਦਾ ਇਹ ਹੈ ਕਿ ਬ੍ਰਹਮ ਮਹਿੰਦਰਾ ਸੀਗੇ, ਉਹ ਬਜ਼ੁਰਗ ਹੋ ਗਏ ਨੇ, ਉਹਨਾਂ ਦਾ ਮੁੰਡਾ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ ਹੋਇਆ। ਜੇਕਰ ਯੂਥ ਚੋਂ ਹੀ ਦੇਣਾ ਹੋਏ ਤਾਂ ਫਿਰ ਯੂਥ ਚੋਂ ਦੇ ਦੇਣਗੇ ਕਿਸੇ ਨੂੰ, ਇੱਕ ਇੱਕ ਦੀ ਟਿਕਟ ਅੱਗੇ ਯੂਥ ਚੋਂ ਦਿੰਦੇ ਰਹੇ ਨੇ ਐ ਜੇ ਪ੍ਰਧਾਨ ਨੂੰ ਕਿਤੇ ਨਾ ਕਿਤੇ ਇੱਕ ਲੈਵਲ ਤੇ। ਤਾਂ ਇਹ ਸਾਰੇ ਸੱਜਣਾ ਤਾਂ ਉਹ ਤਾਂ ਲੋਕਲ ਹੀ ਹੋਊਗਾ ਫਿਰ ਜੋ ਹੈ ਜਾਂ ਹੋਏਗਾ। ਪਰ ਮੈਨੂੰ ਲੱਗਦਾ ਕਿ ਕਾਂਗਰਸ ਦਾ ਜੇ ਡਿਸਾਈਸਿਵ ਉੱਥੇ ਰੋਲ ਹੋਇਆ ਤੇ ਉਹਨਾਂ ਨੂੰ ਲੱਗਿਆ ਕਿ ਕੌਣ ਜਿੱਤ ਸਕਦਾ, ਉਹ ਜਾਣਗੇ ਉਹਦੇ ਤੇ ਹੀ। ਇਹਨਾਂ ਦਾ ਰਾਈਟ ਹੈ ਪ੍ਰੋਟੈਸਟ ਕਰਨਾ, ਪ੍ਰੋਟੈਸਟ ਕਰਕੇ ਅੱਗੇ ਨੂੰ ਕੋਈ ਐਡਜਸਟਮੈਂਟ ਕਰ ਲੈਣਾ, ਜਾਂ ਪਾਰਟੀ ਦੇ ਵਿੱਚ ਜਾਂ ਅਸੈਂਬਲੀ ਟਿਕਟ ਪੱਕੀ ਕਰ ਲੈਣਾ, ਜਾਂ ਬਾਕੀ ਅੰਦਰੂਨੀ ਵਿਰੋਧ ਇੱਥੇ ਤੱਕ ਹੋ ਗਏ ਨੇ। ਹੁਣ ਐਡਾ ਨਹੀਂ ਹੈ ਵੀ ਫਿਰ ਤੁਸੀਂ ਇਕੱਠੇ ਹੋ ਕੇ ਇੱਕ ਇੰਡੀਪੈਂਡੈਂਟ ਕੈਂਡੀਡੇਟ ਖੜਾ ਦੋਗੇ ਜੇ ਪਾਰਟੀ ਨੇ ਨਾ ਦਿੱਤਾ, ਤੁਸੀਂ ਕਹੋ ਵੀ ਸਾਡਾ ਇਹ ਕੈਂਡੀਡੇਟ ਅਸੀਂ ਕੰਪੇਨ ਕਰਾਂਗੇ। ਓਡੇ ਜੋਗੇ ਨਹੀਂ ਬਚੇ ਲੀਡਰਸ਼ਿਪ ਹੁਣ, ਮਤਲਬ ਕਿਤੇ ਵੀ। ਠੀਕ ਹੈ ਉਹ ਇਕੱਠੇ ਨੇ, ਇਹ ਪੋਲਿਟਿਕਸ ਦਾ ਤਰੀਕਾਕਾਰ ਗਲਤ ਹੈ। ਪਾਰਟੀਆਂ ਦੇ ਵਿੱਚੋਂ ਬੰਦੇ ਮਿਲਣੇ ਚਾਹੀਦੇ ਨੇ, ਪਾਰਟੀਆਂ ਚੋਂ ਬੰਦੇ ਪੈਦਾ ਕਰਨੇ ਚਾਹੀਦੇ ਨੇ, ਪਰ ਜਦੋਂ ਰਿਐਲਿਟੀ ਹੁਣ ਇਹ ਉਲਟ ਹੋ ਚੁੱਕੀ ਹੈ ਕਿ ਸਾਰੀਆਂ ਪਾਰਟੀਆਂ ਦਾ ਵਜੂਦ ਹੀ ਇੱਧਰ ਨੂੰ ਜਾ ਰਿਹਾ, ਬੰਦੇ ਨਹੀਂ ਹੈ ਅੰਦਰ, ਪੈਦਾ ਨਹੀਂ ਕਰ ਰਹੀਆਂ ਉਸ ਪੱਧਰ ਦੇ ਉੱਤੇ, ਤਾਂ ਫਿਰ ਕਿਤੋਂ ਕਿਤੋਂ ਲਿਆਂਦੇ ਜਾ ਰਹੇ ਨੇ। ਇਹਨਾਂ ਚੋਂ ਰਾਹੁਲ ਗਾਂਧੀ ਨਾਲ ਕਿੰਨੇ ਤੁਰੇ ਨੇ? ਡਾਕਟਰ ਗਾਂਧੀ ਦਾ ਕਹਿੰਦਾ ਮੈਂ ਤਾਂ ਉਹ ਤਾਂ ਦੋਨੇ ਯਾਤਰਾ ਚ ਤੁਰੇ ਫਿਰੇ ਉਸੇ ਪੱਧਰ ਦੇ ਉੱਤੇ ਜਾ ਕੇ। ਬਾਕੀ ਦੀਆਂ ਚੀਜ਼ਾਂ ਨੇ ਉਹ ਤਾਂ ਕਹਿੰਦੇ ਕਾਂਗਰਸ ਮਰ ਗਈ ਜਾਂ ਮੈਂ ਤਾਂ ਲੋਕਲ ਹੀ ਹਾਂ, ਮੈਂ ਕਿਤੇ ਬਾਹਰ ਥੋੜੀ ਆਇਆ।
ਪਟਿਆਲੇ ਤੋਂ ਬਾਹਰੋਂ ਨਹੀਂ।
ਬਿਲਕੁਲ, ਔਰ ਕੱਲ ਤਾਂ ਇੱਕ ਇਹ ਵੀ ਰੌਲਾ ਪੈਂਦਾ ਰਿਹਾ ਕਿ ਮਨੀਸ਼ ਤਿਵਾੜੀ ਵੀ ਜੁਆਇਨ ਕਰ ਸਕਦੇ ਆ। ਹਾਲਾਂਕਿ ਸਿਆਣੇ ਬੰਦੇ ਇਹ ਮੰਨਣ ਨੂੰ ਤਿਆਰ ਨਹੀਂਗੇ ਕਿ ਮਨੀਸ਼ ਤਿਵਾੜੀ ਸੀਰੀਅਸ ਪੋਲੀਟੀਸ਼ੀਅਨ ਵਜੋਂ ਪਿਛਲੇ ਸਮੇਂ 'ਚ ਵਿਚਰ ਰਹੇ ਨੇ, ਭਾਵੇਂ ਉਹਨਾਂ ਦੀ ਮੇਨ ਲੀਡਰਸ਼ਿਪ ਨਾਲ ਵਿੱਥ ਵੀ ਰਹੀ ਆ, ਉਹ ਸਿਧਾਂਤਕ ਤੌਰ ਤੇ ਦੂਜੇ ਗਰੁੱਪ 'ਚ ਵੀ ਥੋੜੀ ਦੇਰ ਲਈ ਵਿਚਰੇ ਨੇ ਔਰ ਟਿਕਟ ਵੀ ਉਹ ਚੰਡੀਗੜ੍ਹੋਂ ਮੰਗ ਰਹੇ ਸੀ, ਪਤਾ ਨਹੀਂ ਉਹਨਾਂ ਨੂੰ ਬਾਂਸਲ, ਪਵਨ ਬਾਂਸਲ ਦੇ ਮੁਕਾਬਲਤਨ ਕੋਈ ਹਾਮੀ ਭਰੀ ਗਈ ਕਿ ਨਹੀਂ। ਉਹਨਾਂ ਦਾ ਵੀ ਰੌਲਾ ਪੈਣਾ ਸ਼ੁਰੂ ਹੋ ਗਿਆ ਸੀ ਕੱਲ ਕਿ ਉਹ ਵੀ ਬਿੱਟੂ ਤੋਂ ਬਾਅਦ ਜਾ ਸਕਦੇ ਆ ਜੀ।
ਨਹੀਂ, ਮਨੀਸ਼ ਤਿਵਾੜੀ ਦਾ ਰੌਲਾ ਤਾਂ ਪਹਿਲਾਂ ਵੀ ਪੈਂਦਾ ਰਿਹਾ, ਪਿਛਲੇ ਇਲੈਕਸ਼ਨ ਦੇ ਵਿੱਚ ਵੀ ਇੱਕ ਅੱਧੀ ਵਾਰੀ ਪਿਆ ਸੀ ਕਿ ਜੇਕਰ ਤੁਸੀਂ ਨਹੀਂ ਦਿੰਦੇ ਤਾਂ ਫਲਾਨਾ। ਪਰ ਮੈਨੂੰ ਇਹ ਲੱਗਦਾ ਕਿ ਮਨੀਸ਼ ਤਿਵਾੜੀ ਦੀ ਕੈਲਕੂਲੇਸ਼ਨ ਇੰਨੀ ਕੁ ਤਾਂ ਜ਼ਰੂਰ ਹੋਊਗੀ, ਜੇ ਤਾਂ ਰਾਜ ਰੂਪ ਸਭਾ 'ਚ ਬੀਜੇਪੀ ਭੇਜੇ ਤਾਂ ਭੇਜੇ, ਬੀਜੇਪੀ ਦੇ ਨਾਂ ਤੇ ਇੱਥੋਂ ਜਿੱਤਣਾ ਪੰਜਾਬ 'ਚੋਂ, ਇਹ ਉਹਨਾਂ ਨੂੰ ਪਤਾ ਹੀ ਹੋਊਗਾ ਕਿ ਮਨੀਸ਼ ਤਿਵਾੜੀ ਉਹਨਾਂ ਨੂੰ ਕਿ ਨਹੀਂ। ਪਿਛਲੇ ਵਾਰੀ ਵੀ ਉਹ ਅਮਰਿੰਦਰ ਸਿੰਘ ਦੇ ਨਾਲ ਰਲ ਕੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਖੜੇ ਰਹੇ ਨੇ ਅਸਲ 'ਚ ਦੂਜੀ ਕਾਂਗਰਸ ਦੇ ਮੁਕਾਬਲੇ, ਉਹਦੀ ਉਹ ਪ੍ਰੇਜ ਕਰਦੇ ਰਹੇ ਨੇ, ਉਹਦੇ ਪੱਖ 'ਚ ਹੀ ਹਮੇਸ਼ਾ ਬੋਲੇ ਨੇ ਨੈਸ਼ਨਲ ਲੈਵਲ ਤੇ ਜਦੋਂ ਵੀ। ਉਹਨੂੰ ਉਦੋਂ ਪਤਾ ਸੀਗਾ 2019 'ਚ ਜਿੱਤਣਾ ਤਾਂ ਅਮਰਿੰਦਰ ਸਿੰਘ ਦੇ ਆਸ਼ੀਰਵਾਦ ਤੋਂ ਬਿਨਾਂ ਔਖਾ ਕੰਮ ਹੈਗਾ, ਉਦੋਂ ਤੱਕ ਅਮਰਿੰਦਰ ਸਿੰਘ ਦਾ ਹੀ ਇੱਕ ਲੈਵਲ ਸੀਗਾ ਉਸ ਲੈਵਲ ਦੇ ਉੱਤੇ। ਪਰ ਹੁਣ ਪਤਾ ਅੱਜ ਕੱਲ 100% ਇਨਕਾਰ ਕਿਸੇ ਵੀ ਚੀਜ਼ ਦਾ ਨਹੀਂ ਕੀਤਾ ਜਾ ਸਕਦਾ, ਅੰਦਰ ਖਾਤੇ ਕੀ ਚੱਲ ਰਿਹਾ ਇਨਫੋਰਮੇਸ਼ਨ ਉਸ ਲੈਵਲ ਦੀ ਨਹੀਂ ਹੈ। ਤੇ ਉੱਪਰੋਂ ਪ੍ਰਾਈਮਾ ਫੇਸੀ ਇਹ ਲੱਗਦਾ ਹੈ ਕਿ ਜਿਸ ਲੈਵਲ ਦਾ ਕਾਂਗਰਸ ਦੇ ਅੰਦਰ ਰਿਸਪੈਕਟ ਫਿਰ ਵੀ ਮਨੀਸ਼ ਤਿਵਾੜੀ ਨੂੰ ਦਿੱਤੀ ਜਾਂਦੀ ਹੈ, ਲੋਕ ਸਭਾ 'ਚ ਸਾਰੀਆਂ ਬਹਿਸਾਂ ਇਨੀਸ਼ੀਏਟ ਕਰਨ ਤੋਂ ਲੈ ਕੇ ਵੱਖ-ਵੱਖ ਮਾਮਲਿਆਂ ਦੇ ਵਿੱਚ, ਔਰ ਜਿਹੜਾ ਪਿਛੋਕੜ ਹੈ ਖਾਸ ਤੌਰ ਤੇ ਮਨੀਸ਼ ਤਿਵਾੜੀ ਦੇ ਫਾਦਰ ਦਾ, ਜਿਹੜਾ ਸੈਕੂਲਰ ਹੋਣ ਦਾ, ਪੰਜਾਬੀ ਪ੍ਰਤੀ ਮੁਹੱਬਤ ਦਾ, ਡਿਫਰੈਂਟ ਟਾਈਪ ਦਾ ਮਾਮਲਿਆਂ ਦੇ ਵਿੱਚ ਜਿਹੜੇ ਪਿਛੋਕੜ ਕਰਕੇ ਉਹਨਾਂ ਦੀ ਰਿਸਪੈਕਟ ਹੈ ਫੈਮਿਲੀ ਦੀ, ਸ਼ਾਇਦ ਫਿਰ ਉਹਦੇ ਚ ਕਿੰਨੀ ਕਰੋਗੀ ਕਿੰਨੀ ਨਹੀਂ, ਉਹ ਇਹ ਚੀਜ਼ਾਂ ਦਾ ਵੀ ਕੋਈ ਰੋਲ ਰਹਿੰਦਾ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ।